Viewers, welcome back on program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ Pakistan ਦੇ ਖਿਲਾਫ ਹਿੰਦੂਤਵੀਆਂ ਵਿੱਚ ਕਿੰਨੀ ਕੁ ਨਫ਼ਰਤ ਹੈ, ਇਸ ਦਾ ਝਲਕਾਰਾ ਭਾਰਤੀ ਪਾਰਲੀਮੈਂਟ ਦੇ ਚੱਲ ਰਹੇ ਮੌਨਸੂਨ ਸੈਸ਼ਨ ਦੌਰਾਨ ਸਾਹਮਣੇ ਆ ਰਿਹਾ ਹੈ। ਔਰ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਦਾ ਕਹਿਣਾ ਹੈ ਕਿ Pakistan ਦਹਿਸ਼ਤਗਰਦੀ ਦੀ ਰਾਜਧਾਨੀ ਹੈ ਔਰ ਵਿਦੇਸ਼ੀ ਤਾਕਤਾਂ ਨੂੰ Pakistan ਦੀ ਹਰ ਕਿਸਮ ਦੀ ਆਰਥਿਕ ਜਿਹੜੀ ਮਦਦ ਹੈ, ਉਹ ਨਹੀਂ ਕਰਨੀ ਚਾਹੀਦੀ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਜਾਂ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ। ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਅ, ਦੇਖੋ, ਭਾਰਤੀ ਪਾਰਲੀਮੈਂਟ ਦੇ ਮਾਨਸੂਨ ਸੈਸ਼ਨ ਦੇ ਵਿੱਚ, ਕਿਉਂਕਿ ਬਾਈ ਅਪ੍ਰੈਲ ਦੇ ਪਹਿਲਗਾਮ ਜਿਹੜਾ ਇਹਨਾਂ ਦਾ ਆਪਣਾ ਹੀ ਫਾਲਸ ਫਲੈਗ ਆਪਰੇਸ਼ਨ ਸੀ, ਉਸ ਤੋਂ ਬਾਅਦ ਇਹਨਾਂ ਦਾ ਫੌਜੀ ਐਕਸ਼ਨ ਸੋ ਕਾਲਡ ਆਪਰੇਸ਼ਨ ਸੰਦੂਰ, ਉਸ ਦੇ ਵਿੱਚ ਇਹਨਾਂ ਦੀਆਂ ਧੂੜਾਂ ਪੱਟੀਆਂ ਗਈਆਂ। ਨਤੀਜੇ ਦੇ ਤੌਰ ਤੇ ਲਗਭਗ ਦੋ ਮਹੀਨੇ ਪਹਿਲਾਂ ਤਾਂ ਆਪੋਜੀਸ਼ਨ ਮੰਗ ਕਰਦੀ ਰਹੀ ਕਿ ਸਪੈਸ਼ਲ ਸੈਸ਼ਨ ਸੱਦੋ ਇਸ ਮੁੱਦੇ ਤੇ ਗੱਲ ਕਰਨ ਲਈ।
ਹੂੰ
ਕੋਈ ਵੀ ਹਕੂਮਤ, ਪਾਰਲੀਮੈਂਟਰੀ ਸਿਸਟਮ ਹੁੰਦਾ ਤੇ ਉਹ ਇਸ ਦੇ ਉੱਤੇ ਸਪੈਸ਼ਲ ਕਰਦੇ ਕਿ ਭਾਈ ਮੁਲਕ ਨੂੰ ਆਵਾਜ਼ ਨੂੰ ਇਕੱਠੇ ਕਰਨਾ। ਪਰ ਕਿਉਂਕਿ ਇਹ ਸਾਰੇ ਕੁਝ ਦੇ ਵਿੱਚ ਇਹਨਾਂ ਦੇ ਬੁਰੀ ਤਰ੍ਹਾਂ ਐਕਸਪੋਜ਼ ਹੋ ਰਹੇ ਸੀ, ਇਹਨਾਂ ਦੀ ਇੰਟੈਲੀਜੈਂਸ ਕੀ, ਕਿਉਂਕਿ ਆਪਰੇਸ਼ਨ ਹੀ ਆਪਣਾ ਕੀਤਾ ਹੋਇਆ ਸੀ ਔਰ ਦੁਨੀਆ ਦੇ ਇੰਨੇ ਮੁਲਕਾਂ 'ਚ ਡੈਲੀਗੇਸ਼ਨ ਤੇ ਦੂਜੇ ਤੀਜੇ ਦਾ ਡਰਾਮਾ ਕਰਨ ਦੇ ਬਾਵਜੂਦ ਵੀ ਕੋਈ ਵੀ ਮੁਲਕ ਇਜ਼ਰਾਈਲ ਔਰ ਅਫਗਾਨਿਸਤਾਨ ਤੋਂ ਬਿਨਾਂ ਇਹਨਾਂ ਦੇ ਨਾਲ ਨਹੀਂ ਖਲੋਤਾ।
ਹੂੰ
ਨਤੀਜੇ ਦੇ ਤੌਰ ਦੇ ਉੱਤੇ ਇਹ ਡਿਲੇ ਕਰੀ ਗਏ ਔਰ ਕਿ ਜੀ ਸੈਸ਼ਨ ਮਾਨਸੂਨ ਦਾ ਹੁੰਦਾ ਹੀ ਹੈ, ਇੱਕ ਸਮਰ ਹੈ, ਇੱਕ ਵਿੰਟਰ ਹੈ ਔਰ ਇੱਕ ਸ਼ਾਇਦ ਮਾਨਸੂਨ ਹੈ, ਦੋ ਸੈਸ਼ਨ ਹੀ ਹੁੰਦੇ ਨੇ ਪਾਰਲੀਮੈਂਟ ਦੇ।
ਹੂੰ
ਉਹ ਉਹਦੇ 'ਚ ਪਹਿਲਾਂ ਮੋਦੀ ਓਪਨਿੰਗ ਵੇਲੇ ਦੌੜ ਗਿਆ, ਪਹਿਲਾਂ ਯੂਕੇ ਚਲਾ ਗਿਆ, ਫਿਰ ਮਾਲਦੀਵ ਚਲਾ ਗਿਆ। ਫਿਰ ਇਹਨਾਂ ਨੂੰ ਇਹ ਪਤਾ ਸੀ ਵੀ ਲੋਕਾਂ ਨੇ ਦੇਖਣਾ ਵੀ ਕੀ ਹੈ, ਤੇ ਇਹਨਾਂ ਨੇ ਅੱਡ ਅੱਡ ਜਿਹੜੇ ਵਿਸ਼ਿਆਂ ਦੇ ਉੱਤੇ ਗੱਲ ਕਰਨ ਦੇ ਲਈ ਆਪਣੇ ਮਹਾਰਥੀਆਂ ਨੂੰ ਉਤਾਰਿਆ। ਜਿਵੇਂ ਮੈਂ ਜ਼ਿਕਰ ਕੀਤਾ ਪਿਛਲੇ ਸੈਗਮੈਂਟ 'ਚ ਕਿ ਕਾਂਗਰਸ ਦੇ ਤਾਂ ਦੋ ਜਿਹੜੇ ਨੇ ਉਹ ਕਾਣੇ ਕਰਤੇ ਸੀ, ਸ਼ਸ਼ੀ ਥਰੂਰ ਔਰ ਮਨੋਜ ਤਿਵਾੜੀ, ਕਿਉਂਕਿ ਉਹਨਾਂ ਨੂੰ ਡੈਲੀਗੇਸ਼ਨ ਦੇ ਨਾਲ ਭੇਜਿਆ ਗਿਆ ਸੀ ਬਾਹਰ ਇੰਡੀਆ ਦਾ ਕੇਸ ਜਿਹੜਾ ਪਲੀਡ ਕਰਨ ਦੇ ਲਈ। ਸੋ ਇਹਨਾਂ ਨੇ, ਅਮਿਤ ਸ਼ਾਹ ਨੇ ਜਿਸ ਕਿਸਮ ਦਾ ਝੂਠ ਕੂੜ ਬੋਲਿਆ, ਉਹਦਾ ਅਸੀਂ ਜ਼ਿਕਰ ਆਲਰੇਡੀ ਕੀਤਾ। ਮੋਦੀ ਇੱਕ ਘੰਟਾ ਚਾਲੀ ਮਿੰਟ ਉਹਨੇ ਝੂਠ ਦੇ ਦੇਵਤਿਆਂ ਨੂੰ ਦੌੜਾਇਆ। ਐਸ ਜੈਸ਼ੰਕਰ ਪਹਿਲੇ ਦਿਨਾਂ 'ਚ ਜਿਹੜਾ ਉਸ ਦੀ ਵੀ ਲੰਬੀ ਚੌੜੀ ਸਪੀਚ, ਜਿਹਦੇ 'ਚ ਉਹਨੇ ਆਪਣੀਆਂ ਬੜੀਆਂ ਡਿਪਲੋਮੈਟਿਕ ਸਕਸੈਸਸ ਦੀ ਗੱਲ ਇੰਡੀਆ ਦੀ, ਜਦੋਂ ਕਿ ਟੋਟਲ ਫਲਾਪ।
ਹੂੰ
ਔਰ ਰਾਜਨਾਥ ਸਿੰਘ ਡਿਫੈਂਸ ਮਿਨਿਸਟਰ, ਹਾਲਾਂ ਰਿਲੇਟਿਵਲੀ ਕਿਉਂਕਿ ਇਹ ਇੱਕ ਯੂਪੀ ਦਾ ਚੀਫ ਮਿਨਿਸਟਰ ਵੀ ਰਿਹਾ ਔਰ ਇਹ ਕੋਈ ਕੋਰ ਆਰਐਸਐਸ ਦਾ ਬੰਦਾ ਨਹੀਂ ਹੈ ਜਿਨ੍ਹਾਂ ਦੀ ਟ੍ਰੇਨਿੰਗ ਉਸ ਲੈਵਲ ਤੇ ਜਿਵੇਂ ਮੋਦੀ ਜਾਂ ਮਨੋਹਰ ਲਾਲ ਖੱਟੜ ਜਾਂ ਦੂਜਿਆਂ ਤੀਜਿਆਂ ਦੀ ਹੋਈ ਹੋਈ ਹੈ। ਲੇਕਿਨ ਜਦੋਂ ਤੁਸੀਂ ਟਾਸਕ ਦਿੰਦੇ ਹੋ ਕਿ ਬਈ ਇਹ ਤੁਸੀਂ ਇਸ ਮੁੱਦੇ ਦੇ ਉੱਤੇ ਗੱਲ ਕਰਨੀ ਹੈ, ਸੋ ਯੂਜੂਅਲੀ ਹੁਣ ਮੈਂ ਇਹ ਦੇਖਿਆ ਵੀ ਪਿਛਲੇ ਪੀਰੀਅਡ 'ਚ ਇਹ ਕਾਫੀ ਉਸੇ ਨਫ਼ਰਤ ਦਾ ਇਜ਼ਹਾਰ ਕਰਦਾ ਹੈ ਜਿਹੜੀ ਹਿੰਦੂਤਵਾ ਦੀ ਆਈਡੀਓਲੋਜੀ 'ਚ ਯਕੀਨ ਕਰਨ ਵਾਲੇ ਨੇ, ਜਾਂ ਉਸ ਨੂੰ ਉਸ ਲੈਵਲ ਦੇ ਉੱਤੇ ਹੀ ਲਿਆ ਕੇ ਖੜਾ ਕਰ ਰਹੇ ਨੇ ਕਿ ਵੀ ਉਹਦੇ ਕੋਲ ਕੋਈ ਚੋਇਸ ਵੀ ਨਹੀਂ ਬਚੀ ਹੈ। ਜੇ ਕਿਸੇ ਨੇ ਥੋੜਾ ਬਹੁਤ ਇਹਨਾਂ ਨਾਲ ਡਾਈਸੈਂਟਿੰਗ ਲਾਈਨ ਰੱਖੀ ਹੈ, ਤੇ ਵਾਈਸ ਪ੍ਰੈਜ਼ੀਡੈਂਟ ਜਗਦੀਪ ਥਨਕ ਥਨਕ ਧਨਖੜ ਦਾ ਕੀ ਹਾਲ ਹੋਇਆ, ਦੋ ਘੰਟੇ ਦੇ ਵਿੱਚ ਵਿੱਚ ਉਹਨੂੰ ਅਸਤੀਫਾ ਦੇ ਕੇ ਤੋਰ ਦਿੱਤਾ ਗਿਆ ਔਰ ਉਹਨੂੰ ਹੁਣ ਜਿਹੜਾ ਉਹਨਾਂ ਨੇ ਕਨਫਾਈਨਮੈਂਟ 'ਚ ਹੀ ਰੱਖਿਆ ਹੋਇਆ, ਨਾ ਉਹਦੀ ਕੋਈ ਆਵਾਜ਼ ਬਾਹਰ ਨਿਕਲੀ ਹੈ, ਨਾ ਕੋਈ ਬਿਆਨ ਆਇਆ, ਨਾ ਉਹਨੂੰ ਉਹਦੇ ਨਾਲ ਕਿਸੇ ਨੂੰ ਮਿਲਣ ਦਿੱਤਾ ਜਾਂਦਾ।
ਹੂੰ ਹੂੰ
ਸੋ ਮੈਨੂੰ ਇਹ ਲੱਗਦਾ ਹੈ ਕਿ ਬਹੁਤ ਸਾਰੇ ਇਸ ਵੇਲੇ ਜਿਵੇਂ ਮੋਦੀ, ਅਮਿਤ ਸ਼ਾਹ ਔਰ ਅਜੀਤ ਡੋਵਲ, ਇਹਨਾਂ ਦੀ ਉਹ ਸਾਰੀ ਤਿਕੜੀ ਜਿਸ ਕਿਸਮ ਦਾ ਰਨ ਕਰ ਰਹੀ ਹੈ, ਪਰ ਜਿਹੜਾ ਜੋ ਗੱਲ ਕਹਿੰਦਾ ਉਹਦੇ ਨੂੰ ਹੀ ਤੁਸੀਂ ਕੋਟ ਕਰਦੇ ਹੋ।
ਹੂੰ
ਰਾਜਨਾਥ ਸਿੰਘ ਦਾ ਵੀ ਜਿਹੜਾ ਇਸ ਮੁੱਦੇ ਦੇ ਉੱਤੇ ਸਾਰਾ ਸਟੈਂਡ ਸੀ, ਉਹ ਬਿਲਕੁਲ ਝੂਠ ਦੇ ਉੱਤੇ ਮਬਨੀ ਸੀ। ਔਰ ਨਾਲ ਦੀ ਨਾਲ Pakistan ਪ੍ਰਤੀ ਜਿਵੇਂ ਨਫ਼ਰਤ ਊਜ਼ ਆਊਟ ਹੋ ਰਹੀ ਹੁੰਦੀ ਹੈ, ਉਹਦੇ 'ਚ ਇਹ ਹੈ ਕਿ ਉਹਨੇ ਤਾਂ ਈਵਨ ਇੰਟਰਨੈਸ਼ਨਲ ਕਮਿਊਨਿਟੀ ਨੂੰ ਅਪੀਲ ਕੀਤੀ ਹੈ ਕਿ ਵੀ ਤੁਸੀਂ Pakistan ਦੀ ਟੈਰਰ ਦੇ ਵਿੱਚ ਮਦਦ ਕਰ ਰਹੇ ਹੋ, ਕਿਉਂਕਿ ਤੁਸੀਂ Pakistan ਨੂੰ ਫੰਡ ਕਰ ਰਹੇ ਹੋ, ਇਹਨਾਂ ਨੂੰ ਬੰਦ ਕਰੋ।
ਹੂੰ ਹੂੰ
Pakistan ਜਿਹੜਾ ਉਹ ਨਰਸਰੀ ਆਫ ਟੈਰਰਿਜ਼ਮ ਹੈ, ਕਿ ਇਹ ਪਾਠਸ਼ਾਲਾ ਹੈ ਦਹਿਸ਼ਤਗਰਦਾਂ ਦੀ। ਔਰ ਉਹਨੇ even United Nation Security Council ਨੂੰ ਵੀ ਜਿਹੜਾ ਕ੍ਰਿਟਿਸਾਈਜ਼ ਕੀਤਾ। ਉਹਦੇ 'ਚ ਉਹਨੇ ਕਿਹਾ ਕਿ ਜੀ Pakistan ਨੂੰ ਵਾਈਸ ਚੇਅਰ ਬਣਾ ਦਿੱਤਾ ਗਿਆ ਹੈ ਕਾਊਂਟਰ ਟੈਰਰਿਜ਼ਮ ਕਮੇਟੀ ਦਾ ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕੌਂਸਲ ਵੱਲੋਂ। ਇਹ ਤਾਂ ਇਵੇਂ ਹੀ ਹੈ ਜਿਵੇਂ ਬਿੱਲੀ ਨੂੰ ਤੁਸੀਂ ਦੁੱਧ ਦੀ ਰਾਖੀ ਬਿਠਾ ਦਿਓ, ਕਿ ਜੀ Pakistan ਜਿਹੜਾ ਖੁਦ ਦਹਿਸ਼ਤਗਰਦੀ ਦੀ ਨਰਸਰੀ ਹੈ, ਉਹਨਾਂ ਨੂੰ ਤੁਸੀਂ ਜਿਹੜਾ ਕਾਊਂਟਰ ਟੈਰਰਿਜ਼ਮ ਕਮੇਟੀ ਦੇ ਉੱਤੇ ਜਿਹੜਾ ਉਹਦਾ ਵਾਈਸ ਚੇਅਰ ਬਣਾ ਦਿੱਤਾ।
ਹੂੰ
ਔਰ ਫਿਰ ਉਹ ਕਹਿੰਦਾ, ਦੇਖੋ ਜੀ, ਇਹਨਾਂ ਨੂੰ ਇਹ ਨੌਂ ਗਿਆਰਾਂ ਤੋਂ ਬਾਅਦ ਕਿਸੇ ਨੂੰ ਇਹ ਭੁਲੇਖਾ ਥੋੜੀ ਸੀ ਕਿ ਜਿਹੜਾ ਇਹ ਕਰਨ ਵਾਲਾ ਹੈ ਉਸਾਮਾ, ਉਹ ਤਾਂ Pakistan 'ਚ ਬੈਠਾ ਸੀ, ਤੇ ਜੇ ਉਹ ਸਾਰੇ ਨੂੰ ਦੇ ਬਾਵਜੂਦ ਉਹਨੂੰ ਬਣਾਇਆ ਜਾਂਦਾ, ਇਹ ਤੇ ਬੇਵਕੂਫ ਬਣੇ ਬਣ ਰਹੇ ਨੇ ਵੈਸਟਰਨ ਮੁਲਕ।
ਹੂੰ
ਫਿਰ ਉਹਨੂੰ ਕਿਹਾ ਜੀ ਹਾਫਿਜ਼ ਸੈਯਦ ਮਜ਼ਦੂਰ ਮਨਜ਼ੂਰ ਮਸੂਦ ਅਜ਼ਹਰ Pakistan ਦੇ ਵਿੱਚ ਖੁੱਲ੍ਹ ਕੇ ਘੁੰਮ ਰਹੇ ਨੇ ਔਰ Pakistan ਦੀ ਫੌਜ ਤਾਂ ਉਹਨਾਂ ਦੇ ਜਿਹੜੇ ਦੂਸਰੇ ਦਹਿਸ਼ਤਗਰਦ ਨੇ ਉਹਨਾਂ ਦੇ ਫਿਊਨਰਲਸ ਨੂੰ ਅਟੈਂਡ ਕਰ ਰਹੀ ਹੈ।
ਹੂੰ
ਮੌਕਰੀ ਹੈ ਜਿਹੜੀ ਗਲੋਬਲ ਫਾਈਟ ਅਗੇਂਸਟ ਟੈਰਰਿਜ਼ਮ ਹੈ, ਔਰ ਇਹ ਮੌਕਰੀ ਹੈ ਕਿ ਇਹ ਐਕਸਪੈਕਟ ਕਰੇ ਕਿ Pakistan ਗਲੋਬਲ ਕਮਿਊਨਿਟੀ ਨੂੰ ਜਿਹੜਾ ਅਗੇਂਸਟ ਟੈਰਰਿਜ਼ਮ ਲੀਡਰਸ਼ਿਪ ਪ੍ਰੋਵਾਈਡ ਕਰੇਗਾ।
ਹੂੰ
ਔਰ ਉਹਨੇ ਕਿਹਾ ਜੀ Pakistan ਬਿਲਕੁਲ ਕੋਈ ਕਾਊਂਟਰ ਟੈਰਰਿਜ਼ਮ ਕੀ ਕਰਨਾ ਹੈ ਤਾਂ ਖੁਦ ਕਰਨ ਵਾਲੇ ਨੇ। ਹਾਂ, ਜੇ Pakistan ਨੂੰ ਲੱਗਦਾ ਵੀ ਉਹਨੇ ਕਾਊਂਟਰ ਟੈਰਰਿਜ਼ਮ ਕਰਨਾ ਤੇ ਫਿਰ ਉਹ ਭਾਰਤੀ ਫੌਜ ਦੀ ਮਦਦ ਲੈ ਸਕਦੇ ਨੇ, ਜਿਨ੍ਹਾਂ ਨੇ ਆਪਰੇਸ਼ਨ ਸਿੰਦੂਰ ਰਾਹੀਂ ਦੱਸ ਦਿੱਤਾ ਕਿ ਕਾਊਂਟਰ ਟੈਰਰਿਜ਼ਮ ਕਿਹਨੂੰ ਕਹਿੰਦੇ ਨੇ। ਔਰ ਫਿਰ ਉਹਨੇ ਕਿਹਾ ਜੀ Pakistan ਤਾਂ ਸਟੱਬਰਨ ਹੈ ਔਰ ਅਸੀਂ ਜਿਹੜਾ ਇਹ ਹੁਣ ਇਸ ਗੱਲ ਨੂੰ ਅਸੀਂ ਇਹਨਾਂ ਨੂੰ ਮੈਸੇਜ ਬੜਾ ਚੰਗੀ ਤਰ੍ਹਾਂ ਦੇ ਦਿੱਤਾ ਹੈ ਕਿ ਜਿਹੜਾ ਆਪਰੇਸ਼ਨ ਸੰਦੂਰ ਹੈ, ਉਹਨੇ ਦੱਸਤਾ ਕਿ ਇੰਡੀਅਨ ਮਿਲਟਰੀ ਦੀ ਕੈਪੇਬਿਲਿਟੀ ਕੀ ਹੈ, ਸਾਡਾ ਨੈਸ਼ਨਲ ਰਿਜ਼ੋਲਵ ਕੀ ਹੈ ਔਰ ਮੋਰੈਲਿਟੀ ਔਰ ਪੋਲੀਟੀਕਲ ਮੈਚੁਰਿਟੀ ਕੀ ਹੁੰਦੀ ਹੈ।
ਹੂੰ
ਔਰ ਅਸੀਂ ਜਿਹੜੇ ਨੇ ਹੁਣ ਜ- ਇੱਕ ਜਿਹੜੇ ਕਿ ਸੌਫਟ ਸਟੇਟ ਦੇ ਸਿਟੀਜ਼ਨ ਦੇ ਤੌਰ ਦੇ ਉੱਤੇ ਵਲਨਰੇਬਲ ਸੀ, ਹੁਣ ਅਸੀਂ proud citizen of a strong nation ਬਣ ਗਏ ਔਰ ਇਹ ਮੋਦੀ ਦੀ ਲੀਡਰਸ਼ਿਪ ਦੇ ਥੱਲੇ ਹੁਣ ਭਾਰਤ ਕੋਈ ਟੋਲਰੇਟ ਨਹੀਂ ਕਰੇਗਾ ਦਹਿਸ਼ਤਗਰਦੀ ਨੂੰ। ਅਸੀਂ ਮੂੰਹ ਤੋੜ ਜਵਾਬ ਦੇਵਾਂਗੇ, ਅਸੀਂ ਕਿਸੇ ਕਿਸਮ ਦੇ ਵੀ ਨਿਊਕਲੀਅਰ ਬਲੈਕਮੇਲ ਦੇ ਸਾਹਮਣੇ ਨਹੀਂ ਖਲੋਵਾਂਗੇ ਔਰ ਕਿਸੇ ਵੀ ਹੋਰ ਪਾਰਟ ਦੇ ਉੱਤੇ ਅਸੀਂ ਨਹੀਂ ਝੁਕਾਂਗੇ। ਹੁਣ ਪਹਿਲੀ ਗੱਲ, ਨਾ ਤਾਂ ਕਿਸੇ ਨੇ ਨਿਊਕਲੀਅਰ ਬਲੈਕਮੇਲ ਕੀਤਾ। ਕੋਈ Pakistan ਦੀ ਸਟੇਟਮੈਂਟ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਜੀ ਨਿਊਕਲੀਅਰ ਅਸੀਂ ਇਸਤੇਮਾਲ ਕਰਾਂਗੇ, ਇਹ ਬਿਲਕੁਲ ਟ੍ਰੈਡੀਸ਼ਨਲ ਵਾਰਫੇਅਰ। ਸਿਰਫ ਜਿਹੜੀ ਇਹਨਾਂ ਨੇ ਸ਼ਰਾਰਤ ਕੀਤੀ, ਉਹਦਾ ਜਵਾਬ ਇਸ ਵਾਰ ਇਹ ਹੈ ਕਿ ਵੀ ਇਹ ਜਿਹੜੀ ਵਾਰ ਹੈ, ਜਿਹੜੀ ਇਹ ਹੈ ਕਿ ਵੀ ਵਨ ਸਟੈਪ ਅੱਗੇ ਚਲੀ ਗਈ ਕਿ ਨਾ ਫੌਜ ਮੂਵ ਹੋਈ ਆਪਣੀਆਂ ਥਾਵਾਂ ਤੋਂ, ਨਾ ਕੋਈ ਨੇਵਲ ਫੋਰਸਸ ਹੋਈਆਂ। ਇਹ ਡਰੋਨ ਤੇ ਮਿਸਲ ਵਾਰ ਸੀ, ਚਾਰ ਰੋਜ਼ਾ ਵਾਰ, ਜਿਹਦੇ ਚ ਭਾਰਤ ਦੇ ਪੰਜ ਰਾਫੇਲ ਡਿੱਗੇ, ਚੌਵੀ ਆਵਰ ਇਹਨਾਂ ਦੀ ਏਅਰ ਫੋਰਸ ਇਹਨਾਂ ਨੂੰ ਗਰਾਊਂਡ ਕਰਨੀ ਪਈ। ਇਹਨਾਂ ਦਾ ਨੈਰੇਟਿਵ ਕਿ ਪਹਿਲਗਾਮ Pakistan ਨੇ ਕੀਤਾ, ਕਿਤੇ ਨਹੀਂ ਵਿਕਿਆ। ਇਹਨਾਂ ਨੇ ਆਪਣੇ ਡੈਲੀਗੇਸ਼ਨ ਭੇਜੇ, ਪੂਰਾ ਸੱਠ ਦੇ ਨੇੜੇ ਤੇੜੇ ਮੈਂਬਰ ਪਾਰਲੀਮੈਂਟੇਰੀਅਨ ਔਰ ਸੀਨੀਅਰ ਹੋਰ ਰਿਟਾਇਰਡ ਲੋਕਾਂ ਦੇ, ਉਹਦਾ ਕੋਈ ਅਸਰ ਨਹੀਂ ਹੋਇਆ। ਔਰ in the end of the day even ਲੋਕਾਂ ਦੇ ਵਿੱਚ ਵੀ ਇਹ ਗੱਲ ਸਾਹਮਣੇ ਆਈ ਕਿ ਭਾਈ ਇਹ ਜਿਹੜਾ ਪਹਿਲਾ ਤਾਂ ਝੂਠ ਇਹਨਾਂ ਨੇ ਦੋ ਹਜ਼ਾਰ ਉੱਨੀ ਵੇਲੇ ਜਾਂ ਡੀਪ ਸਰਜੀਕਲ ਸਟ੍ਰਾਈਕ ਔਰ ਫਲਾਣਾ ਤੇ ਬਾਲਾਕੋਟ ਤੇ ਦੂਜਾ, ਉਹ ਝੂਠ ਤੇ ਇਹਨਾਂ ਦੇ ਵਿਕ ਗਏ ਸੀ, ਇਸ ਵਾਰ ਨਹੀਂ ਵਿਕੇ। ਹੁਣ ਉਹਨਾਂ ਨੇ ਇਹ ਮੈਨੂੰ ਲੱਗਦਾ ਕਿ ਵੀ ਲੋਕਾਂ ਦੇ ਵਿੱਚ ਕੀ ਪ੍ਰਭਾਵ ਭਾਰਤ ਦੇ ਵਿੱਚ ਜਾਂ ਦੂਜੇ ਚ ਸਾਨੂੰ ਨਹੀਂ ਪਤਾ, ਕਿਉਂਕਿ ਉਹਨਾਂ ਦੇ ਜਿਹੜੇ ਅੱਠ ਸੌ ਚੈਨਲ ਝੂਠ ਦਾ ਨੈਰੇਟਿਵ ਸਿਰਜਣ ਤੇ ਲੱਗੇ ਹੋਏ ਨੇ। ਲੇਕਿਨ ਇੰਟਰਨੈਸ਼ਨਲੀ ਜਿੰਨਾ ਹੌਲਾ ਭਾਰਤ ਹੁਣ ਹੈ, ਅਸੀਂ ਕੱਲ ਵੀ ਜ਼ਿਕਰ ਕੀਤਾ ਸੀ ਕਿ ਈਵਨ ਇਹ ਕਤੇ ਨਹੀਂ ਹੋਇਆ ਕਿ ਕਿਸੇ ਮੁਲਕ 'ਚ ਕਿਸੇ ਦੀ ਐਮਬੈਸੀ ਨੇ ਉਸ ਮੁਲਕ ਦੇ ਮੀਡੀਆ ਨੂੰ ਤਾੜਨਾ ਕੀਤੀ ਹੋਈ। ਜਿਵੇਂ ਕੱਲ ਈਵਨ ਈਰਾਨ ਦੀ ਦਿੱਲੀ ਸਥਿਤ ਐਮਬੈਸੀ ਨੇ ਭਾਰਤੀ ਮੀਡੀਆ ਨੂੰ ਕਿਹਾ ਕਿ ਵੀ ਬੰਦ ਕਰੋ ਇਹ ਝੂਠ ਦਾ ਨੈਰੇਟਿਵ, ਤੁਸੀਂ ਡਿਸਇਨਫੋਰਮੇਸ਼ਨ ਔਰ ਇਹ ਫੇਕ ਨਿਊਜ਼ ਫੈਲਾ ਰਹੇ ਹੋ, ਇਹ ਸ਼ੋਭਾ ਨਹੀਂ ਦਿੰਦਾ। ਹੁਣ ਇਹ ਆਪਣੇ ਆਪ ਦੇ ਵਿੱਚ ਸਬੂਤ ਹੈ, ਕਿਉਂਕਿ ਇਕੱਲਾ ਇਹ ਨਹੀਂ ਹੈ ਵੀ ਇਹਨਾਂ ਨੇ ਇਹ ਸੋ ਕਾਲਡ ਆਪਰੇਸ਼ਨ ਸੰਦੂਰ ਦਾ ਨਾਂ ਦੇ ਥੱਲੇ ਝੂਠ ਬੋਲਿਆ। ਈਵਨ ਕਿਉਂਕਿ ਇਜ਼ਰਾਈਲ ਦੀ ਦਾ ਯਾਰ ਹੈ ਨੇਤਨਯਾਹੂ ਦਾ ਜੁੜਵਾ ਭਰਾ ਹੈ ਮੋਦੀ, ਦੋਨੋਂ ਨਾਰਸਿਸਿਸਟ, ਮੈਗਲੋਮੈਨਿਕ, ਰੇਸਿਸਟ ਔਰ ਟੋਟਲ ਜਿਹੜੇ ਨੇ ਉਹ ਨਾਜ਼ੀ ਲਾਈਕ ਥਿੰਕਿੰਗ ਵਾਲੇ। ਤੇ ਉਹ ਈਰਾਨ ਦੇ ਨਾਲ ਜਿਹੜੀ ਟੱਕਰ ਹੋਈ, ਉਹਦੇ 'ਚ ਵੀ ਉਹਨਾਂ ਨੇ ਇਜ਼ਰਾਈਲ ਦਾ ਨੈਰੇਟਿਵ ਵੀ ਦਿੱਤਾ ਇੰਡੀਅਨ ਮੀਡੀਆ ਨੇ। ਸੋ ਕੁੱਲ ਮਿਲਾ ਕੇ ਇਹ ਸਾਰੇ ਦੇ ਵਿੱਚ ਤੁਹਾਨੂੰ ਈਵਨ ਇਹਨਾਂ ਦੀ ਰੂਲਿੰਗ ਪਾਰਟੀ 'ਚ ਕੋਈ ਬੈਲੈਂਸਡ ਜਿਹੜੀ ਤਬਸਰੇ ਵਾਲਾ ਜਾਂ ਬੈਲੈਂਸ ਟਿੱਪਣੀ ਵਾਲਾ ਨਜ਼ਰ ਨਹੀਂ ਆਏਗਾ। ਰਾਜਨਾਥ ਸਿੰਘ ਵੀ ਜਿਹੜਾ ਹੈ ਉਹ ਉਸੇ ਵਹਿਣ ਦੇ ਵਿੱਚ ਵਹਾ ਦਿੱਤਾ ਗਿਆ ਹੈ ਜਿਹਦੇ 'ਚ ਕਿ ਬਾਕੀ ਹਰ ਨਫ਼ਰਤ ਨਾਲ ਭਰਿਆ ਹਿੰਦੂਤਵੀ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਥਲੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।